ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ rahon road ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਭਿਆਨਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਆਹ ਜਿਹੜੀ ਗੱਡੀ ਹੈ, ਇਹ ਟਾਟਾ ਇੰਟਰਾ ਗੱਡੀ ਜਿਹੜੀ ਹੈ, ਇਹ ਨਵਾਂਸ਼ਹਿਰ ਵਾਲੀ ਸਾਈਡ ਤੋਂ ਆ ਰਹੀ ਸੀ ਤਾਂ ਡਰਾਈਵਰ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਜਿਹੜੀ ਇਹ ਗੱਡੀ ਆ, ਇਹਦੇ ਚੱਕੇ ਦੋ ਫੁੱਟ ਉੱਪਰ ਤੱਕ ਚੱਕੇ ਜਾਂਦੇ ਆ, ਇਹ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ। ਔਰ ਜਿਹੜੀ ਉਹ ਤੁਹਾਨੂੰ ਮਹਿੰਦਰਾ ਜੀਤੋ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਗੱਡੀ, ਛੋਟਾ ਹਾਥੀ, ਇਹ ਆਪਣੀ ਇੱਕ ਸਾਈਡ ਤੇ ਖੜਾ ਸੀਗਾ।
ਜੀਤੋ।
ਉਹਦੇ ਅੱਧੇ ਚੱਕੇ ਜਿਹੜੇ ਆ ਉਹ ਕੱਚੇ ਤੇ ਸੀਗੇ, ਅੱਧੇ ਚੱਕੇ ਜਿਹੜੇ ਸੜਕ ਤੇ ਸੀਗੇ। ਔਰ ਇਹ ਜਿਹੜੀ ਗੱਡੀ ਆ ਟਾਟਾ ਇੰਟਰਾ, ਇਹ ਜਿਹੜੀ ਜਿਹੜਾ ਛੋਟਾ ਹਾਥੀ ਹੈ, ਸਿੱਧਾ ਜਾ ਕੇ ਉਸ ਛੋਟੇ ਹਾਥੀ 'ਚ, ਮਹਿੰਦਰਾ ਜੀਤੋ 'ਚ ਵੱਜਦਾ, ਜੋ ਕਿ ਹੁਣ ਬੈਕ ਸਾਈਡ ਨੂੰ, ਕਿਉਂਕਿ ਉਹਦਾ ਮੂੰਹ ਨਵਾਂਸ਼ਹਿਰ ਵੱਲ ਨੂੰ ਸੀ, ਹੁਣ ਉਹਦਾ ਮੂੰਹ ਆਪੋਜ਼ਿਟ ਸਾਈਡ ਨੂੰ ਕਰ ਦਿੱਤਾ, ਰਾਹੋਂ ਵੱਲ ਨੂੰ। ਗੱਡੀ ਬਹੁਤ ਨੁਕਸਾਨੀ ਗਈ ਹੈ। ਡਰਾਈਵਰ ਜਿਹੜਾ ਅੰਦਰ ਘੁੱਟਿਆ ਜਾਂਦਾ, ਉਹਦੀਆਂ ਲੱਤਾਂ ਜਿਹੜੀਆਂ ਘੁੱਟੀਆਂ ਜਾਂਦੀਆਂ, ਟਰੈਕਟਰ ਨਾਲ ਰੱਸਾ ਪਾ ਕੇ ਉਹਨੂੰ ਬਾਹਰ ਕੱਢਿਆ ਜਾਂਦਾ, ਤਾਂ ਹਾਲਾਤ ਬਹੁਤ ਵਿਗੜ ਗਏ ਸੀਗੇ। ਹੁਣ ਇੱਕ ਰਾਹਗੀਰ ਜਿਹੜਾ ਟੈਕਸੀ ਵਾਲਾ ਭਰਾ ਸੀਗਾ, ਉਸਨੇ ਉਸ ਨੂੰ ਆਪਣੀ ਗੱਡੀ 'ਚ ਪਾਇਆ ਤੇ ਹਸਪੀਟਲ ਵੱਲ ਨੂੰ ਲੈ ਕੇ ਗਿਆ। ਧੰਨਵਾਦ ਕਰਦੇ ਹਾਂ ਉਸਦਾ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਉਹ ਜਿਹੜਾ ਟੈਕਸੀ ਵਾਲਾ ਵੀਰ ਸੀਗਾ, ਜਿਹੜਾ ਪੀੜਤ ਸੀਗਾ ਛੋਟੇ ਹਾਥੀ ਵਾਲਾ, ਉਸ ਨੂੰ ਗੱਡੀ ਵਿੱਚ ਪਾ ਕੇ ਹਸਪੀਟਲ ਲੈ ਕੇ ਜਾ ਰਹੇ ਸੀ। ਮੌਕੇ ਤੇ ਅੰਕਲ ਮੌਜੂਦ ਸੀਗੇ, ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਤੁਸੀਂ ਕੀ ਦੇਖਿਆ ਜੀ ਮੌਕੇ ਤੇ ਅੱਗੇ?
ਹਾਂਜੀ ਹਾਂ ਹਾਂਜੀ ਸਰ ਜੀ, ਮੈਂ ਇਹ ਦੇਖਿਆ ਉਹ ਗੱਡੀ ਬਹੁਤ ਸਪੀਡ ਤੇ ਆ ਰਹੀ ਓਵਰ।
ਆਹ ਵਾਲੀ ਗੱਡੀ ਇਹਦੇ ਚੱਕੇ ਚੱਕੇ ਗਏ,
ਹਾਂਜੀ ਹਾਂਜੀ ਉਹ ਹਾਂਜੀ ਹਾਂਜੀ ਇਹ ਇਹਦੇ ਚੱਕੇ ਚੱਕੇ ਗਏ ਜੀ। ਅਸੀਂ ਸਾਰੇ ਇੱਥੇ ਦੇਖਦੇ ਸੀ ਤੇ ਉਹ ਗੱਡੀ ਜਿਹੜੀ ਜੀਤੋ ਆ, ਉਹਦਾ ਸੱਤਿਆਨਾਸ਼ ਹੋ ਗਿਆ ਪੂਰਾ। ਜਿੱਦਾਂ ਬੰਦੇ ਦੋ ਸੀ, ਉਹ ਬਹੁਤ ਜਾਣੀ ਕਿ ਗੰਭੀਰ ਤੇ ਹਾਂਜੀ, ਜ਼ਖਮੀ ਹੋ ਗਿਆ ਜੀ।
ਜ਼ਖਮੀ ਹੋ ਗਏ,
ਬਾਕੀ ਇਹਦੇ ਇਹਦਾ ਕਸੂਰ ਆ ਜੀ ਗੱਡੀ ਵਾਲੇ ਦਾ। ਦੂਸਰੀ ਹਾਂਜੀ ਹਾਂਜੀ ਇਹਦੇ ਇਹਦੇ ਸਿਰ 'ਚ ਸੱਟ ਲੱਗੀ ਆ, ਬਾਕੀ ਇਹ ਠੀਕ ਆ ਜੀ।
ਇਹਦੇ ਵੀ ਸੱਟਾਂ ਲੱਗੀਆਂ। ਠੀਕ ਹੈ ਜੀ। ਉਹਦੇ ਕਿੱਥੇ ਕਿੱਥੇ ਸੱਟ ਲੱਗੀ
ਹਾਂਜੀ, ਉਹਦੇ ਉਹਦੇ ਜਿੱਦਾਂ ਟਰੈਕਟਰ ਨਾਲ ਬੰਨ੍ਹ ਕੇ ਉਹਨੂੰ ਖਿੱਚਿਆ ਤੇ ਉਹਨੂੰ ਬਾਹਰ ਕੱਢਿਆ ਜੀ।
ਜੀ?
ਉਹ ਹਾਂ, ਲੱਤਾਂ ਤੇ, ਹਾਂਜੀ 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 ਹਾਂ, ਸਿਰ ਤੇ ਨਹੀਂ ਸੱਟ, ਲੱਤਾਂ 'ਚ ਲੱਤਾਂ ਘੁੱਟ ਹੋ ਗਈਆਂ ਜੀ।
ਲੱਤਾਂ ਤੇ ਸੱਟ ਤਾਂ ਹੈਗੀ ਆ, ਸਿਰ ਤੇ ਸੱਟ ਹੈ, ਸ਼ੀਸ਼ਾ ਟੁੱਟ ਕੇ ਸਾਰਾ ਬਾਹਰ ਨਿਕਲ ਗਿਆ,
ਹਾਂਜੀ, ਸ਼ੀਸ਼ਾ ਸਾਰਾ ਸਾਰਾ ਮੋਹਰਿਓ ਡੈਮੇਜ ਹੋ ਗਈ ਆ ਜੀ ਗੱਡੀ, ਖਤਮ ਹੋ ਗਈ ਆ।
ਗੱਡੀ ਸਾਰੀ ਖਤਮ ਹੋ ਗਈ, ਸੱਤਿਆਨਾਸ਼ ਹੋ ਗਈ।
ਹਾਂਜੀ, ਗੱਡੀ ਮੋਹਰਿਓ ਖਤਮ ਹੋ ਗਈ ਆ ਸਾਰੀ। ਹਾਂਜੀ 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 ਉਹ Over Speed ਸੀ, ਓਵਰਟੇਕ ਕਰ ਰਿਹਾ ਸੀ ਗੱਡੀ ਨੂੰ।
ਤੇ ਗਲਤੀ ਕੀ ਮੰਨਦੇ ਹੋ ਕਿ Over Speed ਸੀ? ਤੇ ਇਹਦੇ ਵਿੱਚ ਕੋਈ ਸਮਾਨ ਲੱਦਿਆ ਕਿ ਖਾਲੀ ਆ?
ਨਹੀਂ ਜੀ, ਖਾਲੀ ਗੱਡੀ ਸੀ, ਖਾਲੀ ਖਾਲੀ ਆ, ਖਾਲੀ ਗੱਡੀ ਆ ਜੀ।
ਔਰ ਇਹ ਗੱਡੀ ਜਿਹੜੀ ਸਿੱਧਾ ਆਪੋ ਸਾਹਮਣੇ ਟੱਕਰ ਹੁੰਦੀ ਆ,
ਹਾਂਜੀ ਹਾਂਜੀ ਇਹ ਉਹ ਗੱਡੀ ਖੜੀ ਸੀ ਤੇ ਇਹ ਇਹ ਗੱਡੀ ਨੇ ਉਹ ਓਵਰਟੇਕ ਕਰਨ ਲੱਗੇ ਨੇ।
ਮਤਲਬ ਆਪਾਂ ਸਮਝੀਏ ਅੰਕਲ, ਉਹ ਗੱਡੀ ਕੱਚੇ ਤੇ ਸੀ ਤੇ ਕਿੰਨਾ ਪਰਲੇ ਪਾਸੇ ਗਿਆ ਹੋਣਾ,
ਹਾਂ ਹਾਂਜੀ ਹਾਂਜੀ ਕੱਚੇ ਤੇ ਸੀਗਾ। ਹਾਂ, ਕਿੰਨਾ ਕਿੰਨਾ ਕਰਲੇ ਪਾਸੇ ਓਵਰਟੇਕ ਕਰਦਾ ਸੀ ਗੱਡੀ ਦੇ, ਉਹਨੂੰ ਉਹ ਪਤਾ ਨਹੀਂ ਲੱਗਾ ਉਹਨੂੰ ਵੀ ਓਵਰਟੇਕ, ਗੱਡੀ ਉੱਥੇ ਸਾਂਭੀ ਨਹੀਂ ਗਈ ਜੀ।
ਚੱਕੇ ਚੱਕੋਗੇ ਜੀ?
ਹਾਂਜੀ ਹਾਂਜੀ ਚੱਕੇ ਟਾਇਰ ਇਹਦੇ ਚੱਕ ਹੋ ਗਿਆ ਸੀ ਗੱਡੀ ਦੇ।
ਪੱਕੀ ਗੱਲ ਹੈ ਕਿ ਦੇਖਿਆ ਤੁਸੀਂ?
ਹਾਂਜੀ ਹਾਂਜੀ ਪੱਕੀ ਜੀ, ਪੱਕੇ। ਹਾਂਜੀ ਹਾਂਜੀ ਦੇਖੇ। ਹਾਂਜੀ, ਕੁਲਵਿੰਦਰ ਵਾ ਮੈਨੂੰ ਇੱਥੇ ਹੀ।
ਤੁਹਾਡਾ ਨਾਮ? ਚਲੋ ਸ਼ੁਕਰੀਆ ਅੰਕਲ ਜੀ, ਇੱਥੇ ਹੁੰਦੇ।
ਹਾਂਜੀ, ਮੈਂ ਮੈਂ ਵੀ ਡਰਾਈਵਰ ਹੀ ਆ।
ਓਕੇ ਓਕੇ। ਪਰ ਦੇਖੋ Over Speed ਕਰਕੇ ਹਾਦਸਾ ਹੋ ਗਿਆ।
ਹਾਂ ਹਾਂਜੀ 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 ਇਹ Over Speed, ਮੈਂ ਵੀ ਡਰਾਈਵਰ ਹੀ ਆ, ਮੈਂ ਵੀ ਇੱਥੇ ਦਾ। ਹਾਂਜੀ,
ਤੇ ਉਹ ਜਿਹੜਾ ਨੌਜਵਾਨ ਸੀਗਾ, ਉਹਦੇ ਪਰਿਵਾਰ ਨੂੰ ਦੱਸ ਦਿੱਤਾ?
ਨਹੀਂ ਜੀ ਨਹੀਂ, ਹਜੇ ਨਹੀਂ ਦੱਸਿਆ ਜੀ ਉਹਨਾਂ ਨੂੰ।
ਕਹਿੰਦੇ ਐਲੂਮੀਨੀਅਮ ਦਾ ਆਰਡਰ ਲੈਣ ਆਇਆ ਸੀ ਕਿ ਦੇਣਾ ਸੀ?
ਹਾਂ ਹਾਂਜੀ, ਇਹਦਾ ਲੱਦੀ ਸੀ ਗੱਡੀ ਜੀ, ਲੱਦੀ ਸੀ।
ਅੱਛਾ, ਲੱਦੀ ਹੋ ਸੀ, ਸਮਾਨ ਲਾਹਣ ਆਇਆ ਹੋਣਾ।
ਹਾਂਜੀ ਹਾਂਜੀ ਲੱਦੇ ਸੀ, ਲੱਦ ਦੇ ਲਾਹਣ ਆਏ ਸੀ। ਠੀਕ ਹੈ ਜੀ ਸਰ, ਓਕੇ।
ਚਲੋ ਸ਼ੁਕਰੀਆ ਅੰਕਲ ਜੀ।
ਨਹੀਂ ਨਹੀਂ।
ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਜਦੋਂ ਜਿਹੜਾ ਡਰਾਈਵਰ ਸੀ ਛੋਟੇ ਹਾਥੀ ਵਿੱਚ ਫਸਿਆ ਹੋਇਆ ਸੀਗਾ, ਜਦੋਂ ਉਸ ਨੂੰ ਬਾਹਰ ਕੱਢਣ ਲਈ ਮੌਕੇ ਤੇ ਮੌਜੂਦ ਜਿਹੜੇ ਸਾਰੇ ਭਰਾ ਨੇ ਉਹ ਜੱਦੋ-ਜਹਿਦ ਕਰ ਰਹੇ ਸੀਗੇ ਤੇ ਮੌਕੇ ਤੇ ਮੌਕੇ ਤੇ ਜਿੰਨੇ ਵੀ ਇੱਥੇ ਲੋਕ ਮੌਜੂਦ ਨੇ ਸਾਰਿਆਂ ਨੇ ਆਪਣੇ ਵੱਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਪੂਰੀ ਜੱਦੋ-ਜਹਿਦ ਕੀਤੀ ਤਾਂ ਜੋ ਡਰਾਈਵਰ ਨੂੰ ਬਾਹਰ ਕੱਢਿਆ ਜਾ ਸਕੇ। ਆ ਤੁਸੀਂ ਦੇਖੋ, ਡੈਸ਼ਬੋਰਡ ਤਾਂ ਖਿੱਲਰ ਗਿਆ। ਕਿੰਨੀ ਤੇਜ਼ ਰਫ਼ਤਾਰ ਵਿੱਚ ਜਿਹੜੀ ਟਾਟਾ ਇੰਟਰਾ ਇਹਦੇ ਵਿੱਚ ਆ ਕੇ ਵੱਜਦੀ ਹੈ। ਆ ਬਲੱਡ ਬਹੁਤ ਸਾਰਾ ਨਜ਼ਰ ਆ ਰਿਹਾ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਇਹ ਗੱਡੀ ਦੱਸਿਆ ਜਾ ਰਿਹਾ ਕੱਚੇ ਤੇ ਖੜੀ ਸੀਗੀ, ਇਹ ਕੱਚੇ ਤੇ ਖੜੀ ਸੀਗੀ ਔਰ ਜਿਹੜੀ ਇੰਟਰਾ ਟਾਟਾ ਇੰਟਰਾ ਛੋਟਾ ਹਾਥੀ ਹੈ, ਦੱਸਿਆ ਜਾ ਰਿਹਾ ਕਿ ਆ ਕੇ ਆਮੋ ਸਾਹਮਣੇ ਟੱਕਰ ਹੋ ਜਾਂਦੀ, ਉਸ ਦੇ ਚੱਕੇ ਵੀ ਚੱਕੇ ਜਾਂਦੇ ਆ। ਇਸ ਗੱਡੀ 'ਚ ਜਿਹੜਾ ਡਰਾਈਵਰ ਵੀਰ ਬੈਠਾ ਸੀ, ਦੱਸਿਆ ਜਾ ਰਿਹਾ ਕਿ ਉਹਨੇ ਸਮਾਨ ਜਿਹੜਾ ਆ ਉਹ ਲਾਹੁਣਾ ਸੀ।
ਵਿਅਕਤੀ ਸੀ, ਤਿੰਨ ਜਾਣੇ ਸੀ, ਤਿੰਨ ਵਿਅਕਤੀ ਸੀ।
ਹਾਂਜੀ, ਇਹਦੇ ਵਿੱਚ ਤੇ ਹੁਣ ਤਿੰਨਾਂ ਦੀ ਸਥਿਤੀ ਕਿਹੋ ਜਿਹੀ ਆ?
ਹਾਂਜੀ ਹਾਂਜੀ। ਇਹਦੀ ਤੇ ਸੱਟਾਂ ਤਾਂ ਲੱਗੀਆਂ ਜੀ, ਇੱਕ ਤੇ ਜ਼ਿਆਦਾ ਡਰਾਈਵਰ ਦੇ।
ਇਹਨਾਂ ਦੀ ਲੱਤ ਤੇ ਜ਼ਿਆਦਾ, ਪਰਲੇ ਪਾਸੇ ਵਾਲਾ ਨਿਕਲ ਗਿਆ ਸੀ।
ਹੂੰ।
ਸਤਿ ਸ਼੍ਰੀ ਅਕਾਲ।
ਉਹਨਾਂ ਦੇ ਨਿਕਲੇ।
ਸਤਿ ਸ਼੍ਰੀ ਅਕਾਲ ਭਾਜੀ। ਇਹਦੇ ਵਿੱਚ ਜਿਹੜੇ ਡਰਾਈਵਰ ਸੀਗੇ ਉਹਦੇ ਲੱਤ ਤੇ ਸੱਟ ਹੈ ਕਿਤੇ ਹੋਰ ਵੀ ਸੱਟ ਹੈ?
ਵਿੱਚ ਹੀ ਲੱਤਾਂ ਘੁੱਟ ਹੋ ਗਈਆਂ ਉਹਨਾਂ ਦੀਆਂ।
ਓਕੇ
ਮੈਂ ਹਜੇ ਦੇਖਦਾ ਆ, ਉਹਨਾਂ ਨੇ ਇੰਡੀਕੇਟਰ ਲਾਇਆ, ਮੇਰੇ ਵੱਲ ਨੂੰ ਮੁੜਨਾ ਸੀ ਉਹਨਾਂ ਨੇ, ਤੇ ਉਹ ਦੇਖਿਆ ਵੀ ਇਹਨਾਂ ਨੇ ਸਮਾਨ ਸਮੂਨ ਲਾਣਾ, ਉਹ ਰੁਕ ਗਿਆ ਇੱਥੇ, ਐਸੇ ਸਾਈਡ ਤੇ ਹੀ ਰੁਕ ਗਿਆ।
ਓਕੇ,
ਉਹ ਬੰਦਾ ਇੰਨੀ ਸਪੀਡ ਤੇ ਪਿੱਛੋਂ ਆਇਆ, ਉਹਨੇ ਜਾ ਕੇ ਬਿਲਕੁਲ ਸਿੱਧੀ ਮਾਰ ਕੇ ਫਿਰ ਭੱਜ ਗਿਆ ਉਹ।
ਭੱਜ ਗਿਆ, ਅੱਛਾ ਰੁਕਿਆ ਨਹੀਂ।
ਉਹ ਉੱਥੇ ਹੀ ਗਾਹਾਂ, ਫਿਰ ਉੱਥੇ ਹੀ ਗਾਹਾਂ ਜਾ ਕੇ ਬੰਦਿਆਂ ਨੇ ਫੜਿਆ ਉਹ ਪਰੇ। ਫਿਰ ਉੱਥੋਂ ਗੱਡੀ ਹੁਣ ਮੈਂ ਲੈ ਕੇ ਆਇਆ ਉੱਥੋਂ ਧੱਕਾ ਲਾ ਕੇ। ਉਹਦੇ ਵੀ ਉਹਦੇ ਵੀ ਸੱਟਾਂ ਲੱਗੀਆਂ, ਉਹਨੂੰ ਇਹਨੂੰ ਵੀ ਨਾਲ ਲੈ ਜਾਓ।
ਸੱਟ ਤਾਂ ਉਹਦੇ ਵੀ ਲੱਗੀ ਆ। ਚੰਗਾ ਹੋਇਆ ਰੋਕ ਲਿਆ, ਜਿੰਨਾ ਉਹਦੇ ਖੂਨ ਨਿਕਲਦਾ ਸੀਗਾ ਮੂਹਰੇ ਕਿਸੇ ਹੋਰ ਵਿੱਚ ਵੱਜ
ਹਾਂਜੀ ਹਾਂਜੀ, ਉਹਦੇ ਬਹੁਤ ਬੁਰਾ ਹਾਲ ਸੀਗਾ ਜੀ ਉਹਦਾ ਵੀ, ਉਹ ਸਾਰਾ ਖੂਨ ਨਾਲ ਲਿਬੜਿਆ ਸੀ ਉਹ ਵੀ।
ਕੱਟ ਲੱਗ ਗਏ ਨਾ।
ਹਾਂਜੀ, ਉਹ ਵੀ ਘੁੱਟ ਹੋਇਆ ਆ, ਬਚਾਅ ਹੋ ਗਿਆ, ਉਹ ਤੇ ਬੈਠ ਨਹੀਂ ਹੁੰਦਾ ਉਹ ਤੇ ਡਰਾਈਵਰ ਸੀਟ ਤੇ।
ਹੂੰ ਆਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾ।
ਇਹ ਤਾਂ ਹੁਣ ਟੋਚਨ ਪਾ ਕੇ ਖਿੱਚੀ ਆ ਜੀ।
ਇਹ ਕਿਹੜੇ ਪਿੰਡ ਦਾ ਮੁੰਡਾ ਜੀ?
ਇਹ ਭਾਲਟੇ ਦਾ ਆ
ਭਾਲਟੇ ਦਾ ਮੁੰਡਾ, ਭਾਲਟੇ
ਤੇ ਇਹਦੇ ਪਰਿਵਾਰ ਨੂੰ ਦੱਸਤਾ।
ਇਹ, ਸਾਡੇ ਕੋਲ, ਹਾਂ ਸਾਡੇ ਕੋਲੇ ਕੰਮ ਕਰਦੇ ਆ।
ਅਲਮੀਨੀਅਮ ਸ਼ੋਪ ਤੇ ਆ ਨਾ ਇੱਥੇ
ਅਲਮੀਨੀਅਮ ਵਾਲੇ ਦੀ ਦੁਕਾਨ ਆ
ਮੈਂ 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 ਸਮਝ ਗਿਆ, ਤੁਹਾਡੀ ਐਲੂਮੀਨੀਅਮ ਦੀ ਦੁਕਾਨ ਹੈ, ਸਮਾਨ ਠੀਕ ਹੈ, ਸਮਾਨ ਲਾਹਣ ਆਏ ਸੀ।
ਮੇਰੀ, ਨਾਲ ਬੱਬੂ ਮੋਟਰ ਗੈਰੇਜ ਆ। ਹਾਂ ਜੀ, ਉਹ ਮੇਰੇ ਕੋਲੇ ਆ ਕੇ ਕਹਿੰਦੇ ਅੰਕਲ ਗੱਡੀ ਮਾੜੀ ਗਰਮ ਹੁੰਦੀ ਆ, ਦੇਖਿਓ। ਉਹ ਨਾਲੇ ਸਮਾਨ ਲਾਣਾ ਸੀ ਇਹਨਾਂ ਨੇ, ਉਹ ਇੱਧਰਲੀ ਸਾਈਡ ਤੇ ਖੜੇ ਆ ਜੀ, ਮੈਂ ਦੇਖ ਲਿਆ।
ਹੂੰ
ਮੈਂ ਕਿਹਾ ਚੱਲ ਆਉਂਦੇ ਆ, ਮੈਂ ਕੁਰਸੀ ਚੱਕੇ ਪਰੇ ਨੂੰ ਗੱਡੀ ਲਾਣੀ ਆ। ਉਹ ਕੁਰਸੀ ਚੱਕਣ ਦੀ ਦੇਰ ਆ, ਇੱਕਦਮ ਆਵਾਜ਼ ਆਈ ਬੜੀ। ਮੈਂ ਜਦ ਬਾਹਰ ਇੱਧਰ ਨੂੰ ਦੇਖਿਆ ਤੇ ਉਹ ਆ ਕੇ ਲੱਗੇ ਵਿੱਚ, ਜੋ ਬੜੀ ਜ਼ੋਰ ਉਹ ਬੋਲਦਾ, ਬਹੁਤ ਸਪੀਡ 'ਚ ਸੀਗਾ ਭਾਜੀ। ਇਹ ਤਾਂ ਖੜੀ ਗੱਡੀ 'ਚ ਮਾਰੀ ਆ ਉਹਨਾਂ।
ਆਹ ਗੱਡੀ ਦੇਖੋ, ਇਹਦਾ ਇਹਦਾ ਮੂੰਹ ਪਰਲੇ ਪਾਸੇ ਨੂੰ ਇੱਧਰ ਨੂੰ ਕਰ ਦਿੱਤਾ।
ਹਾਂਜੀ ਹਾਂਜੀ, ਉਧਰੋਂ ਆਉਂਦੀ, ਨਹੀਂ ਨਹੀਂ ਇੱਦਾਂ ਹੀ ਸੀਗੀ ਉਹ ਤਾਂ, ਫਿਰ ਹੁਣ ਧੱਕਾ ਲਾ ਕੇ ਅਸੀਂ ਇੱਧਰ ਨੂੰ ਕੀਤੀ।
ਹੂੰ ਓਕੇ
ਹਾਂ, ਉਹ ਇੱਕਦਮ ਗੱਭੇ ਖੜ ਗਏ ਸੀ ਨਾ ਉਹ ਆ ਕੇ, ਉਹਨੇ ਚੱਕ ਕੇ ਫਿਰ ਇੱਧਰ ਨੂੰ ਮਾਰੀ।
ਜੀ ਜੀ। ਚਲੋ, ਬਹੁਤ ਨੁਕਸਾਨ ਜਿਹੜਾ ਹੋਇਆ ਔਰ ਰੱਬ ਅੱਗੇ ਰੱਬ ਅੱਗੇ
ਨਾਲੇ ਬੰਦੇ ਬਾਜਣ ਬਸ, ਉਹ ਦੋ ਬੰਦੇ ਉੱਧਰ ਬੈਠੇ ਸੀਗੇ, ਉਹਨਾਂ ਦੇ ਵੀ ਲੱਗੀਆਂ, ਉਹ ਉਹ ਕੱਢੇ ਪਹਿਲਾਂ।
ਹੂੰ ਹੂੰ ਰੱਬ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਜਾਨੀ ਨੁਕਸਾਨ ਨਾ ਕੋਈ ਹੋਵੇ। ਪਰ ਤੁਸੀਂ ਗੱਡੀ ਦੇਖੋ, ਪੂਰੀ ਖਤਮ ਹੋ ਗਈ ਹੈ, ਫਰੰਟ ਤੋਂ ਡੈਸ਼ਬੋਰਡ ਤੱਕ ਬਾਹਰ ਆ ਗਿਆ।
ਇਹ ਤਾਂ ਟਰੈਕਟਰ ਨਾਲ ਹੁਣ ਟੋਚਨ ਪਾ ਕੇ ਖਿੱਚੀ ਆ ਜੀ।
ਹੂੰ
ਉਹ ਵਿੱਚੇ ਘੁੱਟ ਹੋਇਆ ਸੀਗਾ, ਚੀਕਾਂ ਮਾਰਦਾ ਸੀ ਬੰਦਾ।
ਆ ਚੀਕਾਂ ਮਾਰਦਾ, ਤਕਲੀਫ ਦਰਦ ਹੋਣੀ ਨਾ।
ਛੋਟੇ ਛੋਟੇ ਨਿਆਣੇ ਆ ਉਹਦੇ ਵਿਚਾਰੇ ਦੇ।
ਬੰਦਾ ਕਿੰਨੀ ਮਿਹਨਤ ਕਰਦਾ ਹੈ ਤਾਂ ਜੋ ਪਰਿਵਾਰ ਨੂੰ ਅੱਛਾ ਫਿਊਚਰ ਦੇ ਸਕੇ, ਪਰਿਵਾਰ ਦਾ ਖਰਚਾ ਜਿਹੜਾ ਚੱਕ ਸਕੇ, ਔਰ ਜਦੋਂ ਇਦਾਂ ਦੇ ਹਾਦਸੇ ਹੋ ਜਾਂਦੇ ਆ ਫਿਰ ਦਿਲ ਦਹਿਲ ਜਾਂਦਾ। ਜਿਵੇਂ ਦੱਸਦੇ ਆ ਕਿ ਵੀਰ ਦੇ ਛੋਟੇ ਛੋਟੇ ਬੱਚੇ ਆ ਔਰ ਘਰੋਂ ਮਿਹਨਤ ਲਈ ਆਇਆ, ਸ਼ਾਮ ਨੂੰ ਕਿੰਨੀਆਂ ਆਸਾਂ ਹੋਣੀਆਂ ਕਿ ਬੱਚਿਆਂ ਲਈ ਆਹ ਲੈ ਕੇ ਜਾਊਂਗਾ, ਬੱਚਿਆਂ ਲਈ ਕੋਈ ਚੀਜ਼ੀ ਲੈ ਕੇ ਜਾਊਂਗਾ, ਫਰੂਟ ਲੈ ਕੇ ਜਾਊਂਗਾ, ਘਰ ਵਾਲੀ ਉਡੀਕਦੀ ਹੋਣੀ, ਮਾਪੇ ਉਡੀਕਦੇ ਹੋਣੇ ਆ, ਪਰ ਪਤਾ ਥੋੜ੍ਹਾ ਹੁੰਦਾ ਕਿ ਇੱਦਾਂ ਹਾਦਸਾ ਹੋ ਜਾਣਾ। ਬੰਦਾ ਆਪਣੀ ਇੱਥੇ ਡਿਲੀਵਰੀ ਦੇਣ ਆਇਆ ਕਿ ਉਸ ਤੋਂ ਬਾਅਦ ਮੈਂ ਆਪਣੇ ਘਰ ਫਟਾਫਟ ਜਾਊਂਗਾ, ਸ਼ਾਮੀ ਧੁੰਦ ਹੋ ਜਾਂਦੀ ਹੈ, ਘਰ ਦੇ ਸੌ ਗੱਲਾਂ ਕਰਦੇ ਆ ਕਿ ਸ਼ਾਮ ਨੂੰ ਛੇਤੀ ਘਰ ਆਇਆ ਕਰੋ ਜੀ, ਪਰ ਇੱਦਾਂ ਦੇ ਕਈ ਵੇਲੇ ਹਾਦਸੇ ਵੀ ਵਾਪਰ ਜਾਂਦੇ ਆ। ਤਾਂ ਸਪੀਡ ਦੀ ਲਿਮਟ ਹੋਣੀ ਚਾਹੀਦੀ, ਓਵਰ ਸਪੀਡ ਕਰਕੇ ਜਿਹੜੇ ਹਾਦਸੇ ਹੋ ਜਾਂਦੇ ਆ। ਆਹ ਗੱਡੀ ਦੱਸਿਆ ਜਾ ਰਿਹਾ, ਜੋ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ, ਉਹਨਾਂ ਦੇ ਮੁਤਲਕ ਗੱਲ ਕਰੀਏ, ਉਹਨਾਂ ਦੇ ਮੁਤਾਬਕ ਗੱਲ ਕਰੀਏ ਤਾਂ ਆਹ ਗੱਡੀ ਕਹਿੰਦੇ ਕਿ ਓਵਰ ਸਪੀਡ ਸੀ। ਇਹ ਟਾਟਾ ਇੰਟਰਾ, ਇਹ ਵੀ ਛੋਟਾ ਹਾਥੀ ਹੈ, ਦੱਸਿਆ ਜਾ ਰਿਹਾ ਕਿ ਓਵਰਟੇਕ ਕਰਨ ਲੱਗਾ ਤਾਂ ਬਿਲਕੁਲ ਉਹ ਜਿਹੜੀ ਲੋਕੇਸ਼ਨ ਹੈ ਜਿੱਥੇ ਉਹ ਗੱਡੀ ਖੜੀ ਹੈ ਉਸ ਤੋਂ ਥੋੜਾ ਅੱਗੇ ਜਿਹੜੀ ਮਹਿੰਦਰਾ ਜਿਹੜੀ ਇਹ ਜੀਤੋ ਆ, ਇਹ ਨਵਾਂਸ਼ਹਿਰ ਵਾਲੀ ਸਾਈਡ ਖੜੀ ਹੁੰਦੀ ਹੈ, ਨਵਾਂਸ਼ਹਿਰ ਵੱਲ ਨੂੰ ਮੂੰਹ ਕਰਕੇ, ਤੇ ਇਹ ਗੱਡੀ ਜਾ ਕੇ ਪਰਲੇ ਟਰੈਕ 'ਤੇ ਜਾ ਕੇ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਇਹ ਭਿਆਨਕ ਦਰਦਨਾਕ ਹਾਦਸਾ ਹੁੰਦਾ। ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਜਦੋਂ ਜਿਹੜਾ ਮਹਿੰਦਰਾ ਜੀਤੋ ਵਿੱਚ ਭਾਟੇ ਪਿੰਡ ਦਾ ਡਰਾਈਵਰ ਵੀਰ, ਉਸ ਨੂੰ ਜਦੋਂ ਛੋਟੇ ਹਾਥੀ ਵਿੱਚੋਂ ਕੱਢਣ ਲਈ ਜਿਹੜੇ ਉਪਰਾਲੇ ਕੀਤੇ ਜਾਂਦੇ ਆ, ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਰ ਉਹ ਚੀਕਾਂ ਮਾਰਦਾ, ਤਕਲੀਫ 'ਚ ਹੁੰਦਾ, ਪੀੜ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਕਰਕੇ ਉਹ ਤਕਲੀਫ ਮਹਿਸੂਸ ਕਰਦਾ, ਤਕਲੀਫ ਮਹਿਸੂਸ ਇੰਨੀ ਜ਼ਿਆਦਾ ਹੁੰਦੀ ਹੈ ਕਿ ਉਹ ਚੀਕਾਂ ਮਾਰਦਾ ਤੇ ਜਿਹੜੇ ਮੌਕੇ ਤੇ ਮੌਜੂਦ ਲੋਕ ਹੈ ਪੂਰੀ ਜੱਦੋ-ਜਹਿਦ ਕਰਦੇ, ਪੂਰੀ ਜਾਨ ਨਾਲ, ਪੂਰੇ ਹੌਸਲੇ ਨਾਲ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਜਾਨ ਬਚਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਆ ਇੱਥੇ ਹੁਣ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਨੇ ਔਰ ਮੌਕੇ ਤੇ ਮੌਜੂਦ ਲੋਕਾਂ ਤੋਂ ਜਿਹੜਾ ਉਹਨਾਂ ਦਾ ਪੱਖ ਜਾਣ ਰਹੇ ਨੇ, ਜਿਵੇਂ ਸਾਨੂੰ ਉਹਨਾਂ ਨੇ ਪੱਖ ਦੱਸਿਆ ਉਵੇਂ ਉਹ ਦੱਸ ਰਹੇ ਨੇ ਕਿ ਟਾਟਾ ਇੰਟਰਾ ਵਾਲਾ ਜਿਹੜਾ ਡਰਾਈਵਰ ਸੀ ਉਹ ਇੱਥੇ ਬੈਠਾ, ਉਸਦੇ ਸੱਟ ਸਿਰ ਤੇ ਲੱਗੀ ਹੋਈ ਹੈ। ਮੌਕੇ ਤੇ ਜਿਹੜੇ ਮੌਜੂਦ ਲੋਕ ਸਨ, ਸਥਾਨਕ ਲੋਕ ਨੇ, ਆਪਣੇ ਵੱਲੋਂ ਸਾਰਿਆਂ ਨੂੰ ਹੈਲਪ ਦਿੱਤੀ ਗਈ ਉਹਨਾਂ ਵੱਲੋਂ। ਜਾਂਗੜਾ ਸਾਹਿਬ ਨਾਲ ਨੇ। ਜਾਂਗੜਾ ਸਾਹਿਬ, ਇਹ ਜਿਹੜਾ ਹੁਣ ਵਿਅਕਤੀ ਇੱਥੇ ਟਾਟਾ ਇੰਟਰਾ ਦਾ ਡਰਾਈਵਰ ਹੈ, ਇਹਦਾ ਕੀ ਨਾਮ ਹੈ ਤੇ ਕਿੱਥੋਂ ਆਇਆ ਇਹ?
ਹਾਂਜੀ ਹਾਂਜੀ। ਇਹ ਕੁਲਦੀਪ ਆ, ਕਹਿੰਦਾ ਲੁਧਿਆਣੇ ਤੋਂ ਆਇਆ ਮੈਂ, ਬਈ ਲੁਧਿਆਣੇ ਚੱਲਾ ਆ।
ਜੀ, ਓਕੇ।
ਹਾਂਜੀ।
ਪਰ ਹਾਦਸੇ ਦਾ ਕਾਰਨ ਕੀ ਮੁੱਖ ਸਮਝਦੇ ਹੋ ਤੁਸੀਂ?
ਇਹ ਓਵਰਟੇਕ ਕੀਤੀ ਸੀ ਇਹਨੇ ਗੱਡੀ, ਔਰ ਗੱਡੀ ਦੋ ਟਾਇਰਾਂ ਤੇ ਹੋ ਗਈ ਸੀ, ਇੰਨਾ ਫਾਸਟ ਸੀਗਾ, ਇਹਨੇ ਕੱਟ ਮਾਰਿਆ।
ਜੀ ਜੀ,
ਉਧਰ ਉਹ ਪਰਲੀ ਸਾਈਡ ਤੇ ਮੁੜਨ ਨੂੰ ਖੜੇ ਸੀਗੇ ਇੰਡੀਕੇਟਰ ਲਾ ਕੇ।
ਇਸ ਪਾਸੇ ਆਉਣਾ ਸੀ।
ਹਾਂ, ਉਹਨਾਂ ਦੇ ਵਿੱਚ ਲਿਜਾ ਕੇ ਸਿੱਧੀ ਮਾਰੀ।
ਹੂੰ ਕੋਈ ਨਸ਼ੇ ਪੱਤੇ ਦੀ ਵੀ ਗੱਲ ਲੱਗਦੀ ਹੈ,
ਬਹੁਤ ਵੀ ਠੀਕ ਆ, ਉੱਦਾਂ ਨਸ਼ਾ ਪੱਤਾ ਲੱਗਦਾ ਨਹੀਂ ਆ, ਪਰ ਗੱਡੀ ਬਹੁਤ ਤੇਜ਼ ਸੀ ਉਹਦੀ।
ਕਾਹਲੀ ਚ ਹੋਣਾ।
ਹਾਂਜੀ।
ਹੂੰ
ਔਰ ਦੋ ਟਾਇਰਾਂ ਦੀ ਗੱਡੀ ਹੋ ਗਈ ਜਦ ਉਹਨੇ ਕੱਟ ਮਾਰਿਆ ਨਾ ਓਵਰਟੇਕ ਕਰਨ ਲਈ।
ਹੂੰ
ਅਸੀਂ ਤਾਂ ਸਾਹਮਣੇ ਖੜੇ ਦੇਖਦੇ ਹਾਂ।
ਤੇ ਇਹਨੂੰ ਹਸਪੀਟਲ ਨੂੰ ਕਿਹਨੇ ਲੈ ਕੇ ਜਾਣਾ ਜੀ? ਇਹਦੇ ਮਾਲਕ ਆ ਰਹੇ ਆ।
ਨਹੀਂ, ਮਾਲਕ ਵੀ ਆ ਰਹੇ ਵੈਸੇ। ਉਹ ਗੱਡੀ ਸੜਕ ਜਿਹੜੀ ਸੁਰੱਖਿਆ ਵਾਲੀ ਉਹ ਮੰਗਾ ਰਹੀ ਆ, ਉਹ ਪੁ- ਪੁਲਿਸ ਵਾਲਿਆਂ ਨੇ ਮੰਗਾਈ, ਉਹ ਕਹਿੰਦੇ ਉਹਦੇ 'ਚ ਭੇਜ ਦਿੰਦੇ ਇਹਨੂੰ।
ਫੋਰਸ ਵਾਲੇ ਜੀ। ਠੀਕ ਹੈ ਜੀ।
ਆ
ਵੈਸੇ ਠੀਕ ਹੈ, ਗੱਲਬਾਤ ਕਰਦਾ?
ਹਾਂਜੀ ਹਾਂਜੀ, ਗੱਲਬਾਤ।
ਹਾਂਜੀ ਹਾਂਜੀ।
ਅੱਖ ਤੇ ਤਾਂ ਨਹੀਂ ਕੀ ਕੱਚ ਗਿਆ?
ਨਹੀਂ, ਅੱਖ ਦੇ ਠੀਕ ਆ, ਉੱਪਰ ਲੱਗੀ ਆ।
ਸਿਰ ਦੇ ਉੱਤੇ ਲੱਗੀ।
ਹਾਂਜੀ।
ਠੀਕ ਹੈ ਜੀ। ਚਲੋ, ਇਹ ਜਾਂਗੜਾ ਸਾਹਿਬ ਨੇ, ਅੰਕਲ ਉਹਨਾਂ ਦਾ ਪਹਿਲਾਂ ਆਪਾਂ ਗੱਲਬਾਤ ਕਰ ਲਈ।
ਹਾਂਜੀ ਹਾਂਜੀ, ਮੈਂ।
ਤੇ ਇਹ ਡਰਾਈਵਰ ਜਿਹੜਾ ਆ ਲੁਧਿਆਣੇ ਤੋਂ ਦੱਸਿਆ ਜਾ ਰਿਹਾ ਕਿ ਬੇਸਿਕਲੀ ਲੁਧਿਆਣੇ ਤੋਂ ਆ ਔਰ ਹੁਣ ਨਵਾਂ ਸ਼ਹਿਰ ਤੋਂ ਲੁਧਿਆਣੇ ਜਾ ਰਿਹਾ ਸੀ, ਤਾਂ ਇੱਥੇ ਹਾਦਸਾ ਜਿਹੜਾ ਬੇਗਮਪੁਰ ਦੇ ਨਜ਼ਦੀਕ ਹੋ ਜਾਂਦਾ ਹੈ, ਵੱਡਾ ਹਾਦਸਾ ਹੋਇਆ। ਔਰ ਰੱਬ ਦਾ ਸ਼ੁਕਰ ਇਹ ਹੈ, ਗਨੀਮਤ ਇਹ ਹੈ, ਖੁਸ਼ਕਿਸਮਤੀ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਵੀਰ ਦੇ ਵੀ ਸੱਟ ਤਾਂ ਜ਼ਰੂਰ ਲੱਗੀ ਹੈ, ਤਕਲੀਫ ਤਾਂ ਇਹਦੀ ਵੀ ਕਾਫੀ ਹੈ, ਲੇਕਿਨ ਇਹ ਹਾਦਸਾ ਓਵਰ ਸਪੀਡ ਕਰਕੇ ਹੋਇਆ। ਤਾਂ ਪ੍ਰਸ਼ਾਸਨ ਅੱਗੇ ਬੜੀ ਦੇਰ ਤੋਂ ਬੇਨਤੀਆਂ ਕਰਦੇ ਆ ਰਹੇ ਆ ਕਿ ਸ਼ਹਿਰ ਦੇ ਅੰਦਰ ਸਪੀਡ ਦੀ ਲਿਮਟ ਹੋਣੀ ਚਾਹੀਦੀ, ਸਪੀਡ ਬ੍ਰੇਕਰ ਹੋਣੇ ਚਾਹੀਦੇ ਆ, ਬੈਰੀਕੇਟਿੰਗ ਹੋਣੀ ਚਾਹੀਦੀ ਹੈ, ਲੇਕਿਨ ਹਾਲੇ ਤੱਕ ਬੇਨਤੀਆਂ ਜਿਹੜੀਆਂ ਪ੍ਰਵਾਨ ਨਹੀਂ ਹੋ ਸਕੀਆਂ। ਔਰ ਹੁਣ ਤਾਂ ਸੰਘਣੀ ਧੁੰਦ ਆ, ਉਹਦੇ ਵਿੱਚ ਤਾਂ ਹੋਰ ਖਤਰੇ ਵੱਧ ਜਾਂਦੇ ਆ। ਤਾਂ ਭਾਈਓ ਭੈਣੋ, ਬੇਨਤੀ ਇਹੀ ਆ ਕਿ ਜੇ ਸਪੀਡ ਲਿਮਟ 'ਚ ਰਹੂਗੀ ਤਾਂ ਕੰਟਰੋਲ ਰਹੂਗਾ, ਤੁਹਾਡਾ ਆਪਣਾ ਬਚਾਇਆ, ਮੋਹਰੇ ਦਾ ਬਚਾਇਆ। ਲੇਕਿਨ ਕਈ ਵੇਲੇ ਉਹ ਸਾਈਡ ਤੇ ਖੜੇ ਜਿਹੜੇ ਬੰਦੇ ਆ, ਇਹ ਤਾਂ ਉਹੀ ਗੱਲ ਹੈ ਕਿ ਊਂਠ ਤੇ ਬੈਠੇ ਬੌਣੇ ਬੰਦੇ ਨੂੰ ਵੀ ਕਈ ਵੇਲੇ ਕੁੱਤਾ ਕੱਟ ਲੈਂਦਾ। ਤਾਂ ਇਹ ਉਹੀ ਗੱਲ ਹੈ, ਕਈ ਵੇਲੇ ਤੁਸੀਂ ਪੂਰੇ ਸਾਈਡ ਤੇ ਵੀ ਹੋ, ਆਪਣੇ ਵੱਲੋਂ ਐਥੀਕਲੀ ਸਹੀ ਵੀ ਹੋਵੋ, ਦੂਜਾ ਗਲਤ ਹੋ ਜਾਵੇ ਤਾਂ ਕੀ ਬਣਦਾ, ਇਹ ਤੁਹਾਡੇ ਸਾਹਮਣੇ ਆ। ਬਹੁਤ ਬਹੁਤ ਸ਼ੁਕਰੀਆ।